ਦੋ ਹਜ਼ਾਰ ਪੱਚੀ ਵਿੱਚ ਅਜਿਹੀਆਂ ਭਵਿੱਖਬਾਣੀਆਂ ਨੇ ਜੋ ਲੋਕਾਂ ਨੂੰ ਡਰਾ ਰਹੀਆਂ ਨੇ। ਜਦੋਂ bhawishwani ਦੀ ਗੱਲ ਹੁੰਦੀ ਹੈ ਤਾਂ ਲੋਕਾਂ ਦੇ ਦਿਮਾਗ 'ਚ ਸਭ ਤੋਂ ਪਹਿਲਾ ਨਾਮ baba vanga ਦਾ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ baba vanga ਨੇ ਆਪਣੇ ਮਰਨ ਤੋਂ ਪਹਿਲਾਂ ਪੰਜ ਹਜ਼ਾਰ ਤੋਂ ਵੱਧ ਭਵਿੱਖਬਾਣੀਆਂ ਕੀਤੀਆਂ। ਉਹਨਾਂ ਵੱਲੋਂ ਕੀਤੀਆਂ ਕੁਝ ਭਵਿੱਖਬਾਣੀਆਂ ਸੱਚ ਵੀ ਸਾਬਿਤ ਹੋਈਆਂ। ਆਓ ਜਾਣਦੇ ਹਾਂ ਕਿ baba vanga ਨੇ ਸਾਲ ਦੋ ਹਜ਼ਾਰ ਪੱਚੀ ਲਈ ਕਿਹੜੀਆਂ-ਕਿਹੜੀਆਂ ਭਵਿੱਖਬਾਣੀਆਂ ਕੀਤੀਆਂ। ਦੁਨੀਆ ਦਾ ਅੰਤ। ਸਾਲ ਦੋ ਹਜ਼ਾਰ ਪੱਚੀ ਲਈ baba vanga ਨੇ ਹੈਰਾਨ ਕਰਨ ਵਾਲੀ bhawishwani ਕੀਤੀ। ਇਸ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ bhawishwani ਇਹ ਹੈ ਕਿ ਮੌਜੂਦਾ ਸਾਲ ਤੋਂ ਦੁਨੀਆ ਦਾ ਅੰਤ ਹੋਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਹੀ ਪੰਜ ਹਜ਼ਾਰ ਸੱਤਰ ਤੱਕ ਦੁਨੀਆ ਭਰ ਵਿੱਚ ਕੋਈ ਵੀ ਇਨਸਾਨ ਬਾਕੀ ਨਹੀਂ ਬਚੇਗਾ। ਇਸ ਤੋਂ ਇਲਾਵਾ baba vanga ਨੇ bhawishwani ਕੀਤੀ ਹੈ ਕਿ ਯੂਰਪ ਵਿੱਚ ਭਾਰੀ ਹੰਗਾਮਾ ਹੋਵੇਗਾ ਅਤੇ ਸਾਲ ਦੋ ਹਜ਼ਾਰ ਤਰਤਾਲੀ ਤੱਕ ਯੂਰਪ ਮੁਸਲਮਾਨਾਂ ਦੇ ਕਬਜ਼ੇ ਵਿੱਚ ਆ ਜਾਵੇਗਾ। ਸਾਲ ਦੋ ਹਜ਼ਾਰ ਛਿਹੱਤਰ ਵਿੱਚ ਕਮਿਊਨਿਸਟ ਮੁੜ ਦੁਨੀਆ ਉੱਤੇ ਰਾਜ ਕਰਨਗੇ। ਇਸ ਦੇ ਨਾਲ ਹੀ baba vanga ਨੇ ਇਹ ਵੀ ਕਿਹਾ ਕਿ ਪੰਜ ਹਜ਼ਾਰ ਸੱਤਰ ਤੱਕ ਜੀਵਨ ਕੁਦਰਤੀ ਕਾਰਨਾਂ ਕਰਕੇ ਖਤਮ ਹੋ ਜਾਵੇਗਾ। ਮੌਜੂਦਾ ਸਾਲ ਵਿੱਚ baba vanga ਦੇ ਅਨੁਸਾਰ ਮਨੁੱਖ ਏਲੀਅਨ ਦੇ ਸੰਪਰਕ ਵਿੱਚ ਆਉਣ ਵਾਲੇ ਨੇ, ਜਿਸ ਕਾਰਨ ਦੁਨੀਆ ਮੁਸ਼ਕਿਲ ਅਤੇ ਵਿਨਾਸ਼ ਵੱਲ ਵਧੇਗੀ। ਇਸ ਤੋਂ ਇਲਾਵਾ baba vanga ਨੇ bhawishwani ਕੀਤੀ ਹੈ ਕਿ ਸਾਲ ਦੋ ਹਜ਼ਾਰ ਪੱਚੀ ਵਿਗਿਆਨੀਆਂ ਲਈ ਬੇਮਿਸਾਲ ਸਾਲ ਹੋਵੇਗਾ। baba vanga ਦੇ ਅਨੁਸਾਰ ਦੁਨੀਆ ਟੈਲੋਪੈਥੀ ਅਤੇ ਨੈਨੋ ਟੈਕਨੋਲੋਜੀ ਸਮੇਤ ਮੈਡੀਕਲ ਵਿਗਿਆਨ ਵਿੱਚ ਵੱਡੀ ਸਫਲਤਾ ਪ੍ਰਾਪਤ ਕਰੇਗੀ ਅਤੇ ਕੈਂਸਰ ਵਰਗੀ ਬਿਮਾਰੀ ਮੁਕੰਮਲ ਇਲਾਜ ਹੋਣਾ ਇਸ ਦਾ ਮੁਮਕਿਨ ਹੋਵੇਗਾ। ਪਰ baba vanga ਨੇ ਚੇਤਾਵਨੀ ਦਿੱਤੀ ਹੈ ਕਿ ਇਹਨਾਂ ਤਕਨੀਕਾਂ ਦੀ ਗਲਤ ਤਰੀਕੇ ਨਾਲ ਵਰਤੋਂ ਕੀਤੀ ਜਾਵੇਗੀ। ਜਿਹੜੇ baba vanga ਦੀਆਂ ਭਵਿੱਖਬਾਣੀਆਂ ਨੇ ਦੁਨੀਆ ਵਿੱਚ ਤਹਿਲਕਾ ਮਚਾ ਦਿੱਤਾ, ਉਸ ਦਾ ਅਸਲੀ ਨਾਮ ਕੀ ਤੁਸੀਂ ਜਾਣਦੇ ਹੋ ਤੇ ਕਿਵੇਂ ਮਿਲੀ ਉਸ ਨੂੰ ਭਵਿੱਖ ਵੇਖਣ ਦੀ ਸ਼ਕਤੀ? ਆਓ ਜਾਣਦੇ ਹਾਂ। ਬੁਲਗਾਰੀਆ ਦੀ ਇਸ ਰਹੱਸਮਈ ਔਰਤ ਦਾ ਅਸਲੀ ਨਾਮ ਵੈਂਜੇਲੀਆ ਪਾਂਡੇਵਾ ਗੁਸ਼ਟੇਰੋਵਾ ਸੀ। ਉੱਨੀ ਸੌ ਛਿਆਨਵੇਂ ਵਿੱਚ ਚੁਰਾਸੀ ਸਾਲ ਦੀ ਉਮਰ ਵਿੱਚ ਉਸ ਦੀ ਮੌਤ ਹੋ ਗਈ। ਉਹ ਆਪਣੀਆਂ ਭਵਿੱਖਬਾਣੀਆਂ ਲਈ ਮਸ਼ਹੂਰ ਹੋ ਗਈ ਸੀ। ਉਸ ਨੇ ਦਾਅਵਾ ਕੀਤਾ ਕਿ ਬਾਰਾਂ ਸਾਲ ਦੀ ਉਮਰ ਵਿੱਚ ਇੱਕ ਭਿਆਨਕ ਤੂਫਾਨ ਦੌਰਾਨ ਆਪਣੀ ਨਜ਼ਰ ਗੁਆਉਣ ਤੋਂ ਬਾਅਦ ਉਸ ਨੇ ਇਹ ਸ਼ਕਤੀਆਂ ਪ੍ਰਾਪਤ ਕੀਤੀਆਂ। baba vanga ਦੇ ਨਾਮ ਨਾਲ ਮਸ਼ਹੂਰ ਇਸ ਔਰਤ ਦੀਆਂ ਪਚਾਸੀ ਫੀਸਦ ਭਵਿੱਖਬਾਣੀਆਂ ਨੂੰ ਸਹੀ ਮੰਨਿਆ ਜਾਂਦਾ ਹੈ। ਉਸ ਦੀ ਮੌਤ ਤੋਂ ਬਾਅਦ ਵੀ ਉਸ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਸਾਬਿਤ ਹੋਈਆਂ, ਜੋ ਕਿ ਚੰਗੀ ਖਬਰ ਨਹੀਂ, ਕਿਉਂਕਿ ਉਸ ਨੇ ਦੋ ਹਜ਼ਾਰ ਪੱਚੀ ਲਈ ਘਾਤਕ ਯੁੱਧ ਅਤੇ ਤਬਾਹੀ ਦੀ ਚੇਤਾਵਨੀ ਦਿੱਤੀ ਏ।
baba vanga ਦੀਆਂ ਵੱਡੀਆਂ ਭਵਿੱਖਬਾਣੀਆਂ ਜੋ ਸੱਚ ਸਾਬਤ ਹੋਈਆਂ। ਉੱਨੀ ਸੌ ਅੱਸੀ ਵਿੱਚ baba vanga ਨੇ ਰੂਸੀ ਸ਼ਹਿਰ ਕੁਰਸਕ ਵਿੱਚ ਇੱਕ ਭਿਆਨਕ ਘਟਨਾ ਦੀ bhawikhwani ਕਰਦੇ ਹੋਏ ਕਿਹਾ ਕਿ ਇਹ ਪਾਣੀ ਵਿੱਚ ਡੁੱਬ ਜਾਵੇਗਾ ਅਤੇ ਸਾਰੀ ਦੁਨੀਆ ਇਸ ਉੱਤੇ ਰੋਵੇਗੀ। ਫਿਰ ਅਗਸਤ ਦੋ ਹਜ਼ਾਰ ਵਿੱਚ ਇੱਕ ਪਰਮਾਣੂ ਪਣਡੁੱਬੀ ਸ਼ਹਿਰ ਦੇ ਨੇੜੇ ਡੁੱਬ ਗਈ, ਜਿਸ ਵਿੱਚ ਇੱਕ ਸੌ ਅਠਾਸੀ ਚਾਲਕ ਦਲ ਦੇ ਮੈਂਬਰ ਮਾਰੇ ਗਏ। ਉੱਨੀ ਸੌ ਉਨਾਨਵੇਂ ਵਿੱਚ baba vanga ਨੇ ਕਿਹਾ, ਡਰਾਉਣਾ ਡਰਾਉਣਾ ਅਮਰੀਕੀ ਭਰਾ ਸਟੀਲ ਬਰਡ ਦੇ ਹਮਲੇ ਵਿੱਚ ਆ ਜਾਵੇਗਾ। ਬਘਿਆੜ ਝਾੜੀਆਂ ਵਿੱਚ ਚੀਕਣਗੇ ਅਤੇ ਮਾਸੂਮ ਖੂਨ ਵਹਿ ਜਾਵੇਗਾ। ਇਹ ਸਟੀਲ ਬਰਡ ਦੋ ਹਜ਼ਾਰ ਇੱਕ ਵਿੱਚ ਨੌਂ ਗਿਆਰਾਂ ਦੇ ਹਮਲਿਆਂ ਵਿੱਚ ਅਲ-ਕਾਇਦਾ ਦੇ ਅੱਤਵਾਦੀਆਂ ਦੁਆਰਾ ਵਰਤੇ ਗਏ ਨਾਮੀ ਹਵਾਈ ਜਹਾਜ਼ ਮਿਜ਼ਾਈਲਾਂ ਨੂੰ ਕਿਹਾ ਗਿਆ ਸੀ। baba vanga ਨੇ bhawikhwani ਕੀਤੀ ਕਿ ਚੁਤਾਲੀਵੇਂ ਅਮਰੀਕੀ ਰਾਸ਼ਟਰਪਤੀ ਪਹਿਲੇ ਕਾਲੇ ਆਦਮੀ ਹੋਣਗੇ, ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਹ ਆਖਰੀ ਹੋਣਗੇ। ਇਹ bhawikhwani ਉਦੋਂ ਸੱਚ ਸਾਬਿਤ ਹੋਈ ਜਦੋਂ ਬਰਾਕ ਓਬਾਮਾ ਨੇ america ਦੇ ਰਾਸ਼ਟਰਪਤੀ ਵਜੋਂ ਹਲਫ ਲਿਆ। baba vanga ਨੇ ਡੋਨਾਲਡ ਟਰੰਪ ਬਾਰੇ ਵੀ bhawikhwani ਕੀਤੀ। ਉਹਨਾਂ ਨੂੰ ਕਿਹਾ ਸੀ ਕਿ ਡੋਨਾਲਡ ਟਰੰਪ ਨੂੰ ਭਵਿੱਖ ਵਿੱਚ ਬਹੁਤ ਹੀ ਸਾਵਧਾਨ ਰਹਿਣ ਦੀ ਲੋੜ ਏ। ਉਸ ਨੇ ਕਿਹਾ ਸੀ ਕਿ ਉਸ ਤੇ ਜਾਨਲੇਵਾ ਹਮਲਾ ਹੋ ਸਕਦਾ ਹੈ। baba vanga ਦੀ bhawikhwani ਉਸ ਸਮੇਂ ਸੱਚ ਹੋਈ ਕਿਉਂਕਿ ਟਰੰਪ ਤੇ ਹਮਲਾ ਹੋਇਆ। ਜੁਲਾਈ ਦੋ ਹਜ਼ਾਰ ਚੌਵੀ ਵਿੱਚ ਡੋਨਾਲਡ ਟਰੰਪ ਨੂੰ ਬਟਲਰ ਵਿੱਚ ਚੋਣ ਪ੍ਰਚਾਰ ਦੌਰਾਨ ਇੱਕ ਵੀਹ ਸਾਲਾ ਵਿਅਕਤੀ ਨੇ ਗੋਲੀ ਮਾਰ ਦਿੱਤੀ। ਇਸ ਹਮਲੇ 'ਚ ਟਰੰਪ ਵੀ ਜ਼ਖਮੀ ਹੋ ਗਏ ਸਨ। baba vanga ਨੇ bhawikhwani ਕੀਤੀ ਕਿ ਜੇਕਰ ਟਰੰਪ ਰਾਜਨੀਤੀ ਦਾ ਅਹਿਮ ਚਿਹਰਾ ਬਣਦੇ ਨੇ ਤਾਂ ਉਹ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਨੇ। ਇਸ ਕਾਰਨ ਉਹਨਾਂ ਨੂੰ ਬੋਲੇਪਨ ਅਤੇ ਬ੍ਰੇਨ ਟਿਊਮਰ ਵਰਗੀਆਂ ਭਿਆਨਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। baba vanga ਦੀ bhawikhwani ਮੁਤਾਬਿਕ ਟਰੰਪ ਕੁਝ ਸਮੇਂ ਲਈ ਰਾਜਨੀਤੀ ਤੋਂ ਗਾਇਬ ਨਜ਼ਰ ਆਉਣਗੇ। ਉਹਨਾਂ ਕਿਹਾ ਸੀ, ਹਰ ਕੋਈ ਉਸ ਤੋਂ ਇਸ ਨੂੰ ਖਤਮ ਕਰਨ ਦੀ ਉਮੀਦ ਕਰੇਗਾ, ਪਰ ਇਸ ਦੇ ਉਲਟ ਹੋਵੇਗਾ। ਉਹ ਦੇਸ਼ ਨੂੰ ਹੇਠਾਂ ਲੈ ਜਾਵੇਗਾ ਅਤੇ ਉੱਤਰੀ ਅਤੇ ਦੱਖਣੀ ਰਾਜਾਂ ਵਿਚਕਾਰ ਟਕਰਾਅ ਵਧੇਗਾ। Second world war, Soviet Union ਦਾ ਟੁੱਟਣਾ, ਚੇਰਨੋਬਲ ਪਰਮਾਣੂ ਤਬਾਹੀ, ਸੋਵੀਅਤ ਨੇਤਾ ਯੋਸੇਫ ਸਟਾਲਿਨ ਦੀ ਮੌਤ, ਕੁਰਸਕ ਪਣਡੁੱਬੀ ਤਬਾਹੀ, america ਵਿੱਚ ਨੌਂ ਗਿਆਰਾਂ ਦਾ ਹਮਲਾ, ਦੋ ਹਜ਼ਾਰ ਚਾਰ ਵਿੱਚ ਸੁਨਾਮੀ, ਉੱਨੀ ਸੌ ਪਚਾਸੀ ਦਾ ਭੂਚਾਲ ਉਹਨਾਂ ਦੀਆਂ ਉਹ ਭਵਿੱਖਬਾਣੀਆਂ ਨੇ ਜੋ ਸੱਚ ਸਾਬਿਤ ਹੋਈਆਂ। ਪਰ ਉਹਨਾਂ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਅਜਿਹੀਆਂ ਵੀ ਸਨ ਜੋ ਗਲਤ ਸਾਬਿਤ ਹੋਈਆਂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਲਿਓ।